ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭੀਖੀ ਬਲਾਕ ਦੇ ਕੁਝ ਪਿੰਡਾਂ ਦੇ ਵਿੱਚ ਤੀਹ ਦਸੰਬਰ ਦੇ ਪੰਜਾਬ ਬੰਦ ਨੂੰ ਲੈ ਕੇ ਪਿੰਡਾਂ ਦੇ ਵਿੱਚ ਤਿਆਰੀ ਕਰਨ ਦੀ ਵਿਚਾਰਧਾਰਾ ਨੂੰ ਲੈ ਕੇ ਅਸੀਂ ਆਏ ਹੋਏ ਹਾਂ, ਕਿਉਂਕਿ ਦੋ ਹਜ਼ਾਰ ਵੀਹ ਦੇ ਅੰਦੋਲਨ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਕੇਂਦਰ ਸਰਕਾਰ ਨੇ ਲਾਗੂ ਨਹੀਂ ਕਰ ਰਹੀ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ ਆਪਣਾ ਦੋਵਾਂ ਫੋਰਮਾਂ ਵੱਲੋਂ ਸੰਘਰਸ਼ ਜਾਰੀ ਹੈ ਤਕਰੀਬਨ ਸਾਢੇ ਦਸ ਮਹੀਨਿਆਂ ਤੋਂ ਲੈ ਕੇ। ਔਰ ਸ਼ਹੀਦ ਜਗਜੀਤ ਸਿੰਘ ਜੀ ਡੱਲੇਵਾਲ ਜੋ ਕਿਸਾਨੀ ਨੂੰ ਬਚਾਉਣ ਵਾਸਤੇ, ਦੇਸ਼ ਦੀ ਕਿਸਾਨੀ ਨੂੰ ਬਚਾਉਣ ਵਾਸਤੇ, ਸਾਡੇ ਖੇਤਾਂ ਨੂੰ ਬਚਾਉਣ ਵਾਸਤੇ, ਸਾਡੀਆਂ ਫਸਲਾਂ ਨਸਲਾਂ ਨੂੰ ਬਚਾਉਣ ਵਾਸਤੇ ਜੋ ਆਰ ਪਾਰ ਦੀ ਲੜਾਈ ਨੂੰ ਲੈ ਕੇ ਆਪਦਾ ਜਿਹੜਾ ਸਰੀਰ ਹੈ, ਆਪਦਾ ਜਿਹੜਾ ਉਹ ਦਾਅ 'ਤੇ ਲਾਇਆ ਹੋਇਆ ਉਹਨਾਂ ਨੇ, ਮਰਨ ਵਰਤ 'ਤੇ ਬੈਠੇ ਨੇ, ਅੱਜ ਬੱਤੀ ਤੇਤੀ ਦਿਨ ਹੋ ਗਏ। ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੇਸ਼ ਦੇ ਕਿਸਾਨ ਨੂੰ, ਪੰਜਾਬ ਦੇ ਕਿਸਾਨ ਨੂੰ ਬਚਾਉਣਾ ਉਹਨਾਂ ਦੀ ਜਿਹੜੀ ਨੀਤੀ ਹੈ, ਉਹਦੇ 'ਤੇ ਚੱਲਦੇ ਹਾਂ। ਉਸ ਘੋਲ ਨੂੰ ਹੋਰ ਤਿੱਖਾ ਕਰਨ ਦੇ ਲਈ ਜੋ ਤੀਹ ਤਰੀਕ ਦਾ, ਤੀਹ ਦਸੰਬਰ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਉਹਦੀ ਤਿਆਰੀ ਵਜੋਂ ਪਿੰਡਾਂ ਦੇ ਵਿੱਚ ਅਸੀਂ ਪ੍ਰਦਰਸ਼ਨ ਕਰਦੇ ਫਿਰਦੇ ਹਾਂ, ਤਿਆਰ ਤਿਆਰੀ ਕਰ ਰਹੇ ਹਾਂ। ਔਰ ਇਹਦੇ ਵਿੱਚ ਬਹੁਤ ਵੱਡੀ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਹੈ। ਹਰੇਕ ਖੇਤਰ ਦੇ ਲੋਕਾਂ ਨੇ, ਹਰੇਕ ਖੇਤਰ ਦੇ ਮਤਲਬ ਜਥੇਬੰਦਕ ਲੋਕਾਂ ਨੇ, ਜਥੇਬੰਦੀਆਂ ਨੇ ਪੂਰਨ ਹਮਾਇਤ ਦੇਣ ਦਾ ਭਰੋਸਾ ਦਿਵਾਇਆ ਹੈ। ਜਿਵੇਂ ਦੋਧੀ ਯੂਨੀਅਨ ਹੈ, ਬੱਸਾਂ ਵਾਲਿਆਂ ਦੀ ਯੂਨੀਅਨ ਹੈ, ਟਰੱਕਾਂ ਦੀ ਯੂਨੀਅਨ ਹੈ, ਆੜ੍ਹਤੀਆਂ ਦੀ ਯੂਨੀਅਨ ਹੈ, ਕਰਿਆਨਾ ਯੂਨੀਅਨ ਹੈ ਔਰ ਰਿਕਸ਼ਾ ਰੇਹੜੀ ਯੂਨੀਅਨ ਹੈ, ਹੋਰ ਮਜ਼ਦੂਰ ਵਰਗ ਦੀਆਂ ਜਥੇਬੰਦੀਆਂ ਨੇ, ਸਾਰਿਆਂ ਨੇ ਪੂਰਨ ਸਮਰਥਨ ਦੇਣ ਦਾ ਸਾਨੂੰ ਭਰੋਸਾ ਦਿਵਾਇਆ ਹੈ। ਉਹਦੇ ਤਹਿਤ ਕੱਲ੍ਹ ਨੂੰ ਪੰਜਾਬ ਬੰਦ ਕਰਨਾ ਹੈ ਔਰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੂਰਨ ਪੰਜਾਬ ਬੰਦ ਹੈ। ਔਰ ਭੀਖੀ ਦੇ ਵਿੱਚ ਅਸੀਂ ਭੀਖੀ ਬਲਾਕ ਵੱਲੋਂ ਬਰਨਾਲਾ ਚੌਂਕ ਦੇ ਵਿੱਚ ਗਿਆਰਾਂ ਵਜੇ ਤੋਂ ਲਾ ਕੇ ਚਾਰ ਵਜੇ ਤੱਕ ਪ੍ਰਦਰਸ਼ਨ ਕਰਾਂਗੇ, ਸਟੇਜ ਲਾ ਕੇ ਬੋਲਾਂਗੇ। ਔਰ ਸਰਕਾਰ ਦੀਆਂ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਕਿਸਾਨ ਵਿਰੋਧੀ ਨੀਤੀਆਂ ਨੇ, ਜਿਨ੍ਹਾਂ ਨੀਤੀਆਂ ਨੇ ਦੇਸ਼ ਦੇ ਕਿਸਾਨ ਨੂੰ, ਪੰਜਾਬ ਦੇ ਕਿਸਾਨ ਨੂੰ ਬਰਬਾਦ ਕਰਕੇ ਰੱਖ ਦੇਣਾ ਔਰ ਕਿਸਾਨੀ ਖੇਤਰ ਨੂੰ ਬਰਬਾਦ ਕਰਕੇ ਕਿਸਾਨੀ ਨੂੰ ਮਜ਼ਦੂਰ ਸ਼੍ਰੇਣੀ ਵੱਲ ਧੱਕ ਕੇ ਸਾਨੂੰ ਬਰਬਾਦ ਕਰਨਾ ਹੈ ਔਰ ਸਾਡੇ ਖੇਤਾਂ ਨੂੰ ਖੋਹਣ ਦੀ ਨੀਤੀ ਹੈ ਜਿਹੜੀ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਫਾਰਮਾਂ ਦੇ ਵਿੱਚ ਬਦਲਣਾ ਸਾਡੇ ਸਾਡੀ ਪੰਜਾਬ ਦੀ ਧਰਤੀ ਨੂੰ, ਔਰ ਉਹ ਵੱਡੇ ਵੱਡੇ ਫਾਰਮਾਂ ਦੇ ਵਿੱਚ ਬਦਲ ਕੇ ਸਾਥੋਂ ਹੀ ਸਾਡੇ ਖੇਤਾਂ ਦੇ ਵਿੱਚੋਂ ਹੀ ਮੋੜ ਕੇ ਮਜ਼ਦੂਰੀ ਕਰਾਉਣੀ ਹੈ, ਸਸਤੀ ਮਜ਼ਦੂਰੀ ਕਰਾਉਣੀ ਹੈ। ਉਹ ਨੀਤੀ ਨੂੰ ਬਿਲਕੁਲ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਨੌਜਵਾਨ ਬੱਚੇ ਸਾਡੇ ਨਾਲ ਪੂਰੇ ਸਹਿਯੋਗ ਦੇ ਨਾਲ ਸਾਡਾ ਸਾਥ ਦੇ ਰਹੇ ਨੇ। ਇਸ ਲਈ ਕੱਲ੍ਹ ਦੇ ਪੰਜਾਬ ਸ- ਬੰਦ ਨੂੰ ਪੂਰਨ ਤੌਰ ਤੇ ਸਫਲ ਬਣਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।